ਬਹਾਨੇ ਲਾਉਣੇ ਇੱਕ ਗੁਨਾਹ ਹੁੰਦਾ, ਲੇਟ ਜਾਣਾ ਗੁਨਾਹ ਹੁੰਦਾ। ਲਿਖਿਆ ਤੁਸੀਂ ਆਪਣੇ ਜਿਹੜੇ ਮਾਲਕ ਨੇ, ਜਿਹੜੇ ਤਨਖਾਹਾਂ ਦਿੰਦੇ ਨੇ, ਉਹਨਾਂ ਦੀ ਆਗਿਆਕਾਰੀ ਕਰੋ। ਤੇ ਜਿਹੜੇ ਆਗਿਆਕਾਰ ਨੇ ਉਹਨਾਂ ਦੀ ਸਿਫਤ ਕਰੇਗਾ, ਜਿਹੜੇ ਆਗਿਆਕਾਰ ਨੇ ਉਹਨਾਂ ਦੀ ਸਿਫਤ ਨਹੀਂ ਕਰੇਗਾ। ਉਹਨਾਂ ਨੂੰ ਕਹੇਗਾ ਤੂੰ ਇਹਨਾਂ ਵਰਗੇ ਨਾ ਤੁਸੀਂ ਬਣ ਜਾਓ ਜਿਹੜੇ ਲੇਟ ਆਉਂਦੇ ਆ, ਇਹਨਾਂ ਵਰਗੇ ਨਾ ਬਣ ਜਾਓ ਜਿਹੜੇ ਕੰਮ ਨਹੀਂ ਕਰਦੇ। ਕਈ ਪਿਓ ਵਧਾਉਣਾ ਚਾਹੁੰਦੇ ਨੇ ਤੇ ਕਈਆਂ ਵਧਾ ਕੇ ਵੇਖਿਆ, ਪਰ ਪੁੱਤਾਂ ਨੇ ਕਹਿਣਾ ਹੀ ਨਹੀਂ ਮੰਨਿਆ। ਕਈਆਂ ਤਾਂ ਹੀ ਵੇਖਿਆ ਵੀ ਜਿਹੜੇ ਰੇੜੇ ਉਹਨਾਂ ਤੋਂ ਰਕਸ਼ਿਆਂ ਤੇ, ਤੇ ਰਕਸ਼ਿਆਂ ਤੋਂ ਬੱਸ ਜੀ, ਰੇੜਿਆਂ ਤੋਂ ਤੇ ਬਲੈਰੋ ਗੱਡੀ ਤੇ ਜਾਣਾ ਚਾਹੀਦਾ ਸੀ। ਜਿਨ੍ਹਾਂ ਨੂੰ ਬਲੈਰੋ ਦਿੱਤੀਆਂ ਗੱਡੀਆਂ, ਜ਼ੋਰ ਨਾਲ ਉਹਨਾਂ ਦੀ ਤਾੜੀ ਵਜਾਓ। ਇਹ ਤਾਂ ਹੁੰਦਾ ਨਾ ਵਧਿਆ। ਮਾਂ ਪਿਓ ਵਧਾਉਣਾ ਚਾਹੁੰਦਾ ਤੇ ਪੁੱਤ ਆਗਿਆਕਾਰ ਨਹੀਂ, ਪੁੱਤ ਕੰਮ ਨੂੰ ਘਟਾਉਣਾ ਚਾਹੁੰਦਾ। ਫਿਰ ਆਗਿਆਕਾਰ ਨਹੀਂ ਨਾ।